ਫਗਵਾੜਾ ਤੇ ਫਗਵਾੜਾ ਦੇ ਨੇੜੇ ਦੇ ਇਲਾਕਿਆਂ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਅਜਿਹੀ ਹੀ ਤਾਜ਼ਾ ਘਟਨਾ ਚਹੇੜੂ ਤੋਂ ਸਾਹਮਣੇ ਆਈ ਹੈ, ਜਿੱਥੇ ਵੈਸਟਰਨ ਯੂਨੀਅਨ ਦੀ ਇੱਕ ਦੁਕਾਨ ਵਿੱਚ ਪੰਜ ਲੜਕੇ ਤੇ ਇੱਕ ਲੜਕੀ ਨੇ ਦੁਕਾਨ ਮਾਲਕ ਨਾਲ ਕੁੱਟਮਾਰ ਕਰ ਹਜ਼ਾਰਾਂ ਦੀ ਨਕਦੀ ਚੋਰੀ ਕਰ ਲਈ। ਇਸ ਬਾਰੇ ਪੀੜਤ ਦੁਕਾਨ ਮਾਲਕ ਧਰਮਪਾਲ ਨੇ ਦੱਸਿਆ ਕਿ ਪੰਜ ਲੜਕੇ ਤੇ ਇੱਕ ਲੜਕੀ ਉਹਨਾਂ ਦੀ ਦੁਕਾਨ ਤੇ ਆਏ ਅਤੇ ਉਹਨਾਂ ਨਾਲ ਕੁੱਟਮਾਰ ਕਰ ਕਾਊਂਟਰ ਚੋਂ ਸਤਾਹਠ ਹਜ਼ਾਰ ਦੀ ਨਕਦੀ, ਉਸ ਦਾ ਪਰਸ ਅਤੇ ਮੋਬਾਈਲ ਫੋਨ ਲੈ ਕੇ ਫਰਾਰ ਹੋ ਗਏ। ਪੀੜਤ ਨੇ ਦੱਸਿਆ ਕਿ ਦੋਸ਼ੀਆਂ ਵੱਲੋਂ ਉਸ ਦੀ ਦੁਕਾਨ ਦੀ ਭੰਨਤੋੜ ਵੀ ਕੀਤੀ ਗਈ ਅਤੇ ਉਹ ਜਾਂਦੇ ਹੋਏ ਸੀਸੀਟੀਵੀ ਤੋੜ ਕੇ ਡੀਵੀਆਰ ਨਾਲ ਲੈ ਗਏ। ਫਿਲਹਾਲ ਪੀੜਤ ਵੱਲੋਂ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਗਿਆ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਤਿੰਨ ਵੱਜ ਕੇ ਛੇ ਮਿੰਟ 'ਤੇ ਆਏ ਆ, ਮੈਂ ਇਕੱਲਾ ਬੈਠਾ ਸੀ ਉੱਥੇ। ਮੇਰੇ ਮੁੱਕੇ ਮੁੱਕੇ ਮਾਰੇ ਉਹਨਾਂ ਨੇ। ਇੱਕ ਕੁੜੀ ਨੇ ਪੈਸੇ ਕੱਢ ਲਏ, ਦੋ ਤਿੰਨ ਮਿੰਟਾਂ 'ਚ ਸਾਰੇ ਉਹ ਲੈ ਗਏ ਪੁੱਜਾ ਕੋਈ ਮੇਰਾ ਮੋਬਾਈਲ, ਦੋ ਮੋਬਾਈਲ ਲੈ ਗਏ ਅਤੇ ਬਟੂਆ ਲੈ ਗਏ।
ਕਿੰਨ ਹਾਂਜੀ।
ਬਟੂਏ ਵਿੱਚ ਏ ਟੀ ਐਮ ਸੀਗਾ, ਏ ਟੀ ਐਮ ਕਾਰਡ ਸੀ, ਡਰਾਈਵਿੰਗ ਲਾਇਸੈਂਸ ਸੀਗਾ ਅਤੇ ਉਹ ਸਾਰਾ ਕੁਝ ਲੈ ਗਏ।
ਹਾਂਜੀ। ਅਤੇ ਸਰ
ਕੁੱਟ ਕੁੱਟਮਾਰ ਕਰ ਗਏ, ਬਾਕੀ ਸਮਾਨ ਸਮੂਨ ਤੋੜ ਤੋੜ ਗਏ ਕੰਪਿਊਟਰ ਦਾ।
ਕੰਪਿਊਟਰ ਤੋੜ ਗਏ?
ਹਾਂਜੀ।
ਕੈਮਰੇ ਵੀ ਤੋੜ ਗਏ?
ਕੈਮਰੇ ਵੀ ਤੋੜ ਗਏ, ਕੈਮਰੇ ਦੀ ਡੀ ਵੀ ਆਰ ਲੈ ਗਏ ਨਾਲ।
ਅੱਛਾ ਜੀ।
ਹਾਂਜੀ।
ਅਤੇ ਕਿੰਨੇ ਵਿਅਕਤੀ ਆਏ?
ਪੰਜ ਬੰਦੇ ਸੀ ਅਤੇ ਇੱਕ ਕੁੜੀ ਸੀ।
ਕਾਹਦੇ ਉੱਪਰ ਆਏ ਜੀ?
ਇੱਕ ਮੋਟਰਸਾਈਕਲ 'ਤੇ, ਇੱਕ ਸਕੂਟਰੀ।
ਅਤੇ ਆਪਣਾ ਮੂੰਹ ਵਗੈਰਾ ਬੰਨੇ ਹੋਏ ਸੀਗੇ ਜੀ?
ਮੂੰਹ ਬੰਨ੍ਹਿਆ ਹੋਇਆ।
ਹਾਂਜੀ।
ਹਾਂਜੀ।
ਟੋਟਲ ਵਿਅਕਤੀ ਛੇ ਆਏ ਹੈ ਨਾ, ਇੱਕ ਲੜਕੀ ਸੀ?
ਟੋਟਲ ਛੇ। ਹਾਂਜੀ।
ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ ਪੁਲਿਸ ਆਈ ਸੀ।
ਹਾਂਜੀ। ਕੋਈ ਸੀ ਸੀ ਟੀ ਕੈਮਰੇ 'ਚ ਆਏ ਹੋਣ ਬੰਦੇ?
ਸੀ ਸੀ ਟੀ ਵੀ 'ਚੋਂ ਪੁਲਿਸ ਵਾਲੇ ਲੈ ਗਏ ਵੀਡੀਓ ਬਣਾ ਕੇ, ਕੋਈ ਗੁਆਂਢੀਆਂ ਦਾ ਸੀਗਾ।
ਹਾਂਜੀ। ਅਤੇ ਟੋਟਲ ਅਮਾਊਂਟ ਕਿੰਨੀ ਸੀਗੀ ਸਰ?
ਟੋਟਲ ਮੇਰਾ ਸਤਾਹਠ ਕੁ ਹਜ਼ਾਰ ਰੁਪਈਆ ਸੀ, ਦੋ ਮੋਬਾਈਲ ਸੀਗੇ, ਬਾਕੀ ਬਟੂਏ 'ਚ ਪੰਜ ਛੇ ਸੌ ਰੁਪਈਆ ਸੀ, ਏ ਟੀ ਐਮ ਕਾਰਡ ਆ, ਚੈੱਕ ਬੁੱਕ ਆ, ਉਹ ਵੀ ਲੈ ਗਏ।
ਹਾਂਜੀ। ਅਤੇ ਲਗਭਗ ਕਿੰਨਾ ਕੁ ਨੁਕਸਾਨ ਕਰ ਗਏ?
ਲੱਖ ਕੁ ਦਾ ਲਾ ਲਓ।
ਲੱਖ ਰੁਪਏ ਦਾ ਨੁਕਸਾਨ ਕਰ ਗਏ।
ਹਾਂਜੀ।
ਅਤੇ ਆਪਣੇ ਕਿਸ ਨਾਂ ਦੇ ਉੱਪਰ ਦੁਕਾਨ ਹੈ ਜੀ ਇਹ?
ਮੇਰੇ ਨਾਲ ਪਾਲ ਇੰਟਰਨੈਸ਼ਨਲ ਆ, ਧਰਮਪਾਲ ਮੇਰਾ ਨਾਂ ਆ।
ਹਾਂਜੀ। ਕਿਹੜੇ ਪਿੰਡ 'ਤੇ ਆ?
ਚਹੇੜੂ ਤੋਂ।
ਚਹੇੜੂ ਤੋਂ।
ਹਾਂਜੀ।
ਦੁਕਾਨ ਚਹੇੜੂ 'ਚ ਹੀ ਆ।
ਦੁਕਾਨ ਚਹੇੜੂ।
ਅਤੇ ਕੋਈ ਪਹਿਚਾਣ ਦੇ ਵਿੱਚ ਨਹੀਂ ਆਏ ਬੰਦੇ ਤੁਹਾਡੇ?
ਨਹੀਂ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।